ਜਿਹੜੇ ਆਪਣੇ ਆਪ ਨੂੰ ਧਾਕੜ ਕਹਿੰਦੇ ਸੀ ਨਾ, ਤੇ ਉਹ ਮੂਧੇ ਮੂੰਹ ਡਿੱਗ ਗਏ ਹੈਗੇ ਨੇ। ਜੇ ਪਹਿਲੀ ਵਾਰੀ ਲੜੀ ਹੈ ਤੇ ਦੂਜੇ ਨੰਬਰ ਤੇ ਆਈ ਹੈ।
400 ਪਾਰ ਦੇ ਅੰਕੜੇ ਨੂੰ ਕਿਵੇਂ ਦੇਖਦੇ ਹੋ ਜੀ ਇਸ ਵਾਰ 400 ਪਾਰ? ਸੋ ਲੋਕ ਸਭਾ ਚੋਣਾਂ ਦੀ ਹੁਣ ਗਿਣਤੀ ਚੱਲ ਰਹੀ ਹੈ ਇਸ ਸਮੇਂ, ਜਿੱਥੇ ਦੇਖ ਸਕਦੇ ਹੋ ਮੇਰੇ ਪਿੱਛੇ ਵੀ ਢੋਲ ਵੱਜ ਰਹੇ ਨੇ, ਤਿਆਰੀਆਂ ਹੋ ਰਹੀਆਂ ਨੇ। ਹਾਲਾਂਕਿ ਰੁਝਾਨ ਲਗਾਤਾਰ ਚੱਲ ਰਹੇ ਨੇ। BJP ਹੋ ਗਈ, ਭਾਜਪਾ ਹੋ ਗਈ, ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਸਰਕਾਰ ਹੋ ਗਈ, ਸ਼੍ਰੋਮਣੀ ਅਕਾਲੀ ਦਲ ਹੋ ਗਈ, ਬਸਪਾ ਹੋ ਗਈ, ਆਜ਼ਾਦ ਉਮੀਦਵਾਰ ਬਹੁਤ ਨੇ। ਹਾਲੇ ਥੋੜੀ ਦੇਰ ਪਹਿਲਾਂ ਇੱਥੇ ਨੀਟੂ ਸ਼ਟਰਵਾਲ ਵੀ ਹੋ ਕੇ ਗਏ ਨੇ। ਸੋ ਪਾਰਟੀ ਦੇ ਜਿਹੜੇ ਕਾਰਜਕਰਤਾ ਨੇ ਉਹ ਵੀ ਪਹੁੰਚੇ ਹੋਏ ਨੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਅੱਛਾ, ਕਿਵੇਂ ਦੇਖ ਰਹੇ ਹੋ ਰੁਝਾਨ? ਸਵੇਰ ਤੋਂ ਲੋਕਾਂ ਦੀ ਨਿਗਾਹ ਜਿਹੜੀਆਂ ਉਹ ਟਿਕੀਆਂ ਹੋਈਆਂ ਨੇ ਗਿਣਤੀ ਦੇ ਉੱਪਰ, ਲਗਾਤਾਰ ਦੇਖ ਰਹੇ ਨੇ ਕਿ ਕਿਹੜਾ ਅੱਗੇ ਜਾ ਰਿਹਾ, ਕਿੰਨੀ ਕਿੰਨੀ ਗਿਣਤੀ ਅੱਗੇ ਆ ਰਹੀ ਹੈ, ਕਿੰਨੀ ਲੀਡ ਤੋਂ ਫਰਕ ਪੈ ਰਿਹਾ। ਕਿਵੇਂ ਦੇਖ ਰਹੇ ਹੋ ਇਸ ਵਾਰ?
ਇਸ ਵਾਰ ਦੇਖਣ ਨੂੰ ਇਹ ਮਿਲਿਆ ਆ ਕਿ ਜਿਹੜੇ ਆਪਣੇ ਆਪ ਨੂੰ ਧਾਕੜ ਕਹਿੰਦੇ ਸੀ ਨਾ, ਤੇ ਉਹ ਮੂਧੇ ਮੂੰਹ ਡਿੱਗ ਗਏ ਹੈਗੇ ਨੇ। ਸਾਡੀ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਜਲੰਧਰ ਤੋਂ ਨਹੀਂ, ਪੰਜਾਬ ਤੋਂ ਕੱਲੀ ਲੜੀ ਹੈ। ਪਹਿਲਾਂ ਜਦੋਂ ਵੀ ਉਹ ਇਲੈਕਸ਼ਨ ਲੜਦੀ ਸੀਗੀ, ਅਕਾਲੀ ਦਲ ਦੇ ਨਾਲ, ਗੱਠਜੋੜ ਦੇ ਨਾਲ ਲੜਦੀ ਸੀਗੀ, ਠੀਕ ਹੈ। ਤੇ ਜੇ ਪਹਿਲੀ ਵਾਰੀ ਲੜੀ ਹੈ ਤੇ ਦੂਜੇ ਨੰਬਰ ਤੇ ਆਈ ਹੈ, ਤੇ ਸਾਡੀ ਭਾਜਪਾ ਦੇ ਲਈ ਇਹਦੇ ਨਾਲੋਂ ਵੱਡੀ ਜਿੱਤ ਕੋਈ ਨਹੀਂ ਹੈਗੀ।
400 ਪਾਰ ਦੇ ਅੰਕੜੇ ਨੂੰ ਕਿਵੇਂ ਦੇਖਦੇ ਹੋ ਜੀ ਇਸ ਵਾਰ 400 ਪਾਰ?
ਭਾਜੀ, ਉਹ ਚੱਲ ਰਿਹਾ ਹੈਗਾ ਕੰਮ, 400 ਪਾਰ ਤੇ ਆਏਗਾ ਹੀ। ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ 101% ਆ ਚੁੱਕੇ ਨੇ, ਜੋ ਕਿ ਤੁਹਾਡੇ ਮਾਧਿਅਮ ਦੇ ਦੁਆਰਾ ਹੀ ਟੀਵੀਆਂ ਤੇ ਜਾਂ ਨਿਊਜ਼ ਚੈਨਲਾਂ ਤੇ ਦੇਖਿਆ ਗਿਆ ਆ। ਠੀਕ ਹੈ, ਉਹ ਚੱਲ ਰਿਹਾ। ਬਾਕੀ ਜਿੱਥੇ ਜਿੱਥੇ ਕਾਊਂਟਿੰਗ ਨਹੀਂ ਹੋਈ, ਉੱਥੇ ਵੀ ਚੱਲ ਰਿਹਾ ਹੈਗਾ ਆ।
ਇੰਡੀਆ ਗਠਬੰਧਨ ਵੀ 200 ਤੋਂ ਪਾਰ ਲੈ ਗਿਆ ਜੀ, 200 ਦੇ ਉੱਤੇ ਚੱਲ ਗਿਆ। ਹੁਣ ਜੇ ਮੈਂ ਲੇਟੈਸਟ ਮੈਂ ਦੇਖ ਨਹੀਂ ਸਕ ਰਿਹਾ ਹਾਲੇ ਫਿਲਹਾਲ ਤੇ। ਜੇ ਆਪਾਂ BJP ਜਾਂ NDA ਦੀ ਗੱਲ ਕਰ ਲਈਏ, ਉਹ ਫਿਲਹਾਲ ਤਾਂ ਮਤਲਬ ਕਿ 300 ਦੇ ਕੋਲ ਪਹੁੰਚੇ ਨੇ ਹਾਲੇ।
ਨਹੀਂ ਭਾਜੀ, 300 ਤੋਂ ਪਾਰ ਕਰ ਚੁੱਕੇ ਨੇ।
300 ਪਾਰ ਹੋ ਗਏ।
ਇੱਕ ਘੰਟਾ ਪਹਿਲਾਂ ਤੁਸੀਂ ਦੇਖਿਆ ਹੋਣਾ, 300 ਤੋਂ ਪਾਰ ਕਰ ਚੁੱਕੇ ਹੈਗੇ ਨੇ, ਬੜੇ ਵਧੀਆ ਤਰ੍ਹਾਂ ਕਰ ਚੁੱਕੇ ਹੈਗੇ ਨੇ। ਹਾਲੇ ਬਹੁਤ ਕੁਝ ਅੱਗੇ ਹੈਗਾ ਆ ਤੇ ਉਦੋਂ ਤੱਕ ਜੋ ਕਿ ਤਿਆਰੀ ਜਿਹੜੀ ਹੈਗੀ ਆ, ਇਹਦੇ ਇੱਕ ਨੀਂਹ ਪੱਥਰ ਸੀਗਾ, ਠੀਕ ਹੈ, ਉਹ ਰੱਖਿਆ ਗਿਆ ਹੈਗਾ ਆ। ਤੇ ਹੁਣ ਬਾਬਾ ਕਿਰਪਾ ਕਰੇਗਾ, ਭੋਲੇਨਾਥ ਕਿਰਪਾ ਕਰਨਗੇ, ਠੀਕ ਹੈ, ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੈਗੀਆਂ ਨੇ, ਉਹਦੇ 'ਚ ਜਿਹੜਾ ਹੈ ਕਿ ਉੱਭਰ ਕੇ ਜਿਹੜਾ ਫੁੱਲ ਹੈਗਾ ਆ ਤੇ ਉਹ ਖਿਲਰੇਗਾ ਜੀ।
ਤੇ ਹੁਣ ਤੁਸੀਂ ਦੇਖ ਰਹੇ ਹੋ, ਕਿਉਂਕਿ ਇੱਥੋਂ ਹੁਣੇ ਕਾਫਲਾ ਨਿਕਲ ਕੇ ਗਿਆ ਚਰਨਜੀਤ ਸਿੰਘ ਚੰਨੀ ਹੋਣਾਂ ਦਾ, ਸਾਬਕਾ ਮੁੱਖ ਮੰਤਰੀ ਪੰਜਾਬ ਵੀ ਰਹੇ ਨੇ, ਤੇ ਲੋਕਾਂ ਦੇ ਵਿੱਚ ਕਹਿ ਲਓ ਕਿ ਇਸ ਵਾਰ ਤੁਹਾਨੂੰ ਕੀ ਲੱਗਦਾ ਕਿ ਇਸ ਤੋਂ ਪਹਿਲਾਂ, ਕਿਉਂਕਿ ਲੋਕੀ ਕਹਿੰਦੇ ਇਸ ਵਾਰ ਸਾਇਲੈਂਟ ਵੋਟ ਬੜੀ ਪੈਣੀ ਹੈ ਜੀ।
ਭਾਜੀ, ਉਹ ਤੇ ਬੜੀ ਦੇਰ ਹੋ ਗਈ ਸੁਣਦੇ ਨੂੰ ਇਹੀ ਗੱਲ, ਠੀਕ ਹੈ ਨਾ। ਅੱਜ ਹੁਣ ਦੇਖਿਆ ਹੈਗਾ ਆ, ਇੱਥੇ ਕੁਝ ਲੋਕ ਇਦਾਂ ਦੇ ਨੇ ਜਿਹੜੀ ਆਪਣੀ ਧੇਲੀ ਚੁਆਨੀ ਕਮਾਉਣ ਦੇ ਲਈ ਨਾ ਆਪਣਾ ਮਜ਼ਹਬ ਵੇਚ ਦਿੰਦੇ ਨੇ, ਆਪਣਾ ਕਿਰਦਾਰ ਵੇਚ ਦਿੰਦੇ ਨੇ, ਠੀਕ ਹੈ। ਵੋਟ ਪਾਈ ਹੋਏਗੀ ਭਾਰਤੀ ਜਨਤਾ ਪਾਰਟੀ ਨੂੰ, ਤੇ ਜਦੋਂ ਹੁਣ ਚੰਨੀ ਸਾਹਿਬ ਆਏ, ਮੈਂ ਹੁਣੇ ਇੱਕ ਦੇਖ ਹੀ ਰਿਹਾ ਸੀ, ਹੁਣੇ ਇੱਥੇ ਦੇਖ ਰਿਹਾ ਸੀਗਾ, ਤੇ ਉਹ ਪਹਿਲਾਂ ਇੱਧਰ ਨੂੰ ਤੁਰੀ ਜਾਂਦੀ ਸੀ, ਦੂਸਰਾ ਉੱਧਰ ਨੂੰ ਚਲੇ ਗਈ ਸੀਗੀ, ਠੀਕ ਹੈ। ਵੋਟਰ ਇਸ ਟਾਈਮ ਸਿਆਣਾ ਆ, ਵੋਟਰ ਸਿਆਣਾ ਆ, ਪਰ ਇਹ ਹੈ ਕਿ ਜਲੰਧਰ ਦੇ ਲੋਕਾਂ ਨੂੰ ਥੋੜੀ ਦੇਰ ਬਾਅਦ ਪਤਾ ਲੱਗ ਜਾਏਗਾ ਕਿ ਕਿਸ ਭਾਅ ਕੀ ਵਿਕਦਾ ਆ। ਜੋ ਧੂਪ ਚੜ੍ਹੀ ਹੈ ਉਸਨੇ ਸਾਇਆ ਵੀ ਹੋਣਾ।
ਹੁਣ ਜੇ ਚੰਨੀ ਸਾਹਿਬ ਬਾਰੇ ਕੁਝ ਕਹਾਂ ਤੁਹਾਨੂੰ, ਕੀ ਕਹੋਗੇ ਉਹਨਾਂ ਬਾਰੇ?
ਚੰਨੀ ਸਾਹਿਬ ਬਾਰੇ ਕੁਝ ਨਹੀਂ ਕਹਾਂਗੇ। ਚੰਨੀ ਸਾਹਿਬ ਦੇ ਤੇ ਹੁਣ ਕੰਮ ਦੇਖਣਗੇ। ਉਹ ਕਹਿੰਦੇ ਨੇ ਘਰ ਘਰ ਚੱਲਦੀ ਗੱਲ, ਤੇ ਹੁਣ ਅੱਗੇ ਹੀ ਪਤਾ ਲੱਗੇਗਾ ਕਿੱਦਾਂ ਹੁੰਦੇ ਨੇ ਕੰਮ, ਠੀਕ ਹੈ ਨਾ? ਤੇ ਚਲੋ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈਗੀ ਭਾਜੀ, ਚੰਗੀ ਗੱਲ ਹੈ, ਠੀਕ ਹੈ ਨਾ?
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਦੇਖ ਸਕਦੇ ਹੋ, ਸੋ ਜਿੱਥੇ ਰੁਝਾਨ ਚੱਲਦੇ ਨੇ, ਲੋਕ ਸਭਾ ਚੋਣਾਂ ਦਾ ਹੁਣ ਕਹਿ ਲਓ ਕਿ ਬਹੁਤ ਸਮਾਂ ਘੱਟ ਰਹਿ ਗਿਆ ਹੈ। ਸੋ ਉਸੇ ਦੇ ਚੱਲਦੇ ਚੱਲਦੇ ਤੁਹਾਨੂੰ ਪਿੱਛੇ ਦੇਖ ਰਹੇ ਹੋ, ਦੇਖ ਸਕਦੇ ਹੋ ਕਿ ਹਾਲੇ ਕਾਫਲੇ ਲਗਾਤਾਰ ਚੱਲ ਰਹੇ, ਸਿਕਿਉਰਿਟੀ ਪੂਰੀ ਹੈ, ਅੰਦਰ ਗਿਣਤੀ ਚੱਲ ਰਹੀ ਹੈ, ਕਾਊਂਟਿੰਗ ਚੱਲ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਗਿਣਤੀ ਆਉਂਦੀ ਹੈ। ਇਸ ਸਮੇਂ ਜਿਹੜਾ ਸੀਟ ਤੋਂ ਅੱਗੇ ਚੱਲ ਰਹੇ ਚਰਨਜੀਤ ਸਿੰਘ ਚੰਨੀ ਹੋ ਗਏ ਨੇ, ਸਾਬਕਾ ਮੁੱਖ ਮੰਤਰੀ ਪੰਜਾਬ ਹੋ ਗਏ ਨੇ। ਉਸ ਤੋਂ ਬਾਅਦ ਫਿਰ ਭਾਜਪਾ ਜੋ ਕਿ ਪਹਿਲਾਂ ਚੌਥੇ ਨੰਬਰ ਤੇ ਸੀਗੀ, ਹੁਣ ਜਲੰਧਰ ਦੇ ਵਿੱਚ ਦੂਜੇ ਨੰਬਰ ਤੇ ਆ ਗਏ। ਸੁਸ਼ੀਲ ਕੁਮਾਰ ਰਿੰਕੂ ਹੁਣ ਦੂਜੇ ਨੰਬਰ ਤੇ ਆ ਗਏ ਨੇ, ਪਵਨ ਕੁਮਾਰ ਟੀਨੂ ਹੋ ਗਏ ਨੇ ਆਮ ਆਦਮੀ ਪਾਰਟੀ ਤੋਂ। ਬਾਕੀ ਤੁਹਾਨੂੰ ਕੀ ਲੱਗਦਾ ਆਪਣੇ ਜਿਹੜੇ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।